ਹੋ ਜੱਟ ਕਾਹਦਾ ਜਿਹੜਾ ਰੋਜ਼ ਖੇਤ ਜਾਵੇ ਨਾ, ਝੂਮਦੀਆਂ ਫਸਲਾਂ ਦੇ ਨਾਲ ਗਾਵੇ ਨਾ। ਜੱਟ ਕਾਹਦਾ ਜਿਹੜਾ ਰੋਜ਼ ਖੇਤ ਜਾਵੇ ਨਾ, ਝੂਮਦੀਆਂ ਫਸਲਾਂ ਦੇ ਨਾਲ ਗਾਵੇ ਨਾ। ਰੱਖੇ ਨਾ ਜੋ ਸਾਰ ਖੁਦ ਲਈਏ ਦਈਏ ਦੀ, ਰੱਖੇ ਨਾ ਜੋ ਸਾਰ ਖੁਦ ਲਈਏ ਦਈਏ ਦੀ, ਉਹਦੇ ਘਰ ਲਾਣੇਦਾਰੀ ਹੁੰਦੀ ਪਈਏ ਦੀ, ਉਹਦੇ ਘਰ ਲਾਣੇਦਾਰੀ ਹੁੰਦੀ ਪਈਏ ਦੀ, ਉਹਦੇ ਘਰ ਲਾਣੇਦਾਰੀ ਹੁੰਦੀ ਪਈਏ ਦੀ। ਇੱਕ ਹੋਵੇ ਪੁੱਤ ਉਹੀ ਜੱਗੋਂ ਤੁਰ ਜੇ, ਮਾਪਿਆਂ ਵਿਚਾਰਿਆਂ ਦਾ ਜੀਣਾ ਰੁਲ ਜੇ। ਇੱਕ ਹੀ ਹੋਵੇ ਪੁੱਤ ਉਹੀ ਜੱਗੋਂ ਤੁਰ ਜੇ, ਮਾਪਿਆਂ ਵਿਚਾਰਿਆਂ ਦਾ ਜੀਣਾ ਰੁਲ ਜੇ। ਆਖਦਾ ਏ ਜੱਗ ਜੱਗੋਂ ਸੀਰ ਮੁੱਕ ਜੇ, ਆਖਦਾ ਏ ਜੱਗ ਜੱਗੋਂ ਸੀਰ ਮੁੱਕ ਜੇ, ਰੋ ਰੋ ਕੇ ਅੱਖੀਆਂ ਚੋਂ ਨੀਰ ਮੁੱਕ ਜੇ, ਰੋ ਰੋ ਕੇ ਅੱਖੀਆਂ ਚੋਂ ਨੀਰ ਮੁੱਕ ਜੇ, ਰੋ ਰੋ ਕੇ ਅੱਖੀਆਂ ਚੋਂ ਨੀਰ ਮੁੱਕ ਜੇ। ਹੱਦੋਂ ਵੱਧ ਕਰਜ਼ਾ ਜੇ ਸਿਰ ਚੜ੍ਹ ਜੇ, ਡਾਂਗ ਜਿਹਾ ਬੰਦਾ ਬਹਿ ਜੇ ਮੰਜਾ ਫੜ ਕੇ। ਹੱਦੋਂ ਵੱਧ ਕਰਜ਼ਾ ਜੇ ਸਿਰ ਚੜ੍ਹ ਜੇ, ਡਾਂਗ ਜਿਹਾ ਬੰਦਾ ਬਹਿ ਜੇ ਮੰਜਾ ਫੜ ਕੇ। ਲੱਗਦਾ ਨੀ ਚਿੱਤ ਕੋਈ ਖੁਸ਼ੀ ਪਾਉਂਦੀ ਨੀ, ਲੱਗਦਾ ਨੀ ਚਿੱਤ ਕੋਈ ਖੁਸ਼ੀ ਪਾਉਂਦੀ ਨੀ, ਸਾਰੀ ਸਾਰੀ ਰਾਤ ਵੀਰੋ ਨੀਂਦ ਆਉਂਦੀ ਨੀ, ਸਾਰੀ ਸਾਰੀ ਰਾਤ ਵੀਰੋ ਨੀਂਦ ਆਉਂਦੀ ਨੀ, ਸਾਰੀ ਸਾਰੀ ਰਾਤ ਵੀਰੋ ਨੀਂਦ ਆਉਂਦੀ ਨੀ। ਨਿੰਦਰਾ ਨਾ ਸੱਚ ਬੋਲ ਧੋਖਾ ਖਾਵੇਂਗਾ, ਝੂਠ ਦਾ ਵਪਾਰ ਕਰ ਚੋਖਾ ਖਾਵੇਂਗਾ। ਨਿੰਦਰਾ ਨਾ ਸੱਚ ਬੋਲ ਧੋਖਾ ਖਾਵੇਂਗਾ, ਝੂਠ ਦਾ ਵਪਾਰ ਕਰ ਚੋਖਾ ਖਾਵੇਂਗਾ। ਸੱਚੇ ਹੱਥੋਂ ਲੈਂਦੀ ਸਭ ਖੋ ਦੁਨੀਆ, ਸੱਚੇ ਹੱਥੋਂ ਲੈਂਦੀ ਸਭ ਖੋ ਦੁਨੀਆ, ਝੂਠੇ ਨੂੰ ਭਰੋਸੇ ਦੇਵੇ ਦੋ ਦੁਨੀਆ, ਝੂਠੇ ਨੂੰ ਭਰੋਸੇ ਦੇਵੇ ਦੋ ਦੁਨੀਆ, ਝੂਠੇ ਨੂੰ ਭਰੋਸੇ ਦੇਵੇ ਦੋ ਦੁਨੀਆ।